ਹਾਂਜੀ ਬੱਚਿਓ, ਅੱਜ ਆਪਾਂ ਕਰ ਰਹੇ ਹਾਂ ਮੁਹਾਵਰੇ। ਮੁਹਾਵਰੇ ਸ਼ਬਦਾਂ ਦਾ ਉਹ ਸਮੂਹ ਹੁੰਦਾ ਹੈ, ਇਹਨਾਂ ਦਾ ਸਾਰਥਿਕ ਅਰਥ ਕੁਝ ਹੋਰ ਅਤੇ ਭਾਵ ਅਰਥ ਕੁਝ ਹੋਰ ਹੁੰਦਾ ਹੈ। ਮੁਹਾਵਰੇ ਕੀ ਹੁੰਦੇ ਆ ਜੀ? ਸ਼ਬਦਾਂ ਦਾ ਸਮੂਹ ਹੁੰਦਾ ਹੈ, ਇਹਨਾਂ ਦਾ ਸ਼ਾਬਦਿਕ ਅਰਥ ਤਾਂ ਕੁਝ ਹੋਰ ਹੁੰਦਾ ਬੱਚਿਓ ਤੇ ਭਾਵ ਅਰਥ ਕੁਝ ਹੋਰ ਹੁੰਦਾ ਹੈ। ਇਹ ਭਾਸ਼ਾ ਨੂੰ ਪ੍ਰਭਾਵਸ਼ਾਲੀ ਬਣਾਉਂਦੇ ਹਨ। ਹਾਂਜੀ, ਦੇਖੋ, ਵੇਖੋ, ਪੜ੍ਹੋ ਤੇ ਸਮਝੋ। ਦੇਖੋ ਜੀ, ਘਿਓ ਦੇ ਦੀਵੇ ਬਾਲਣਾ ਤੇ ਅਰਥ ਕੀ ਹੈ ਜੀ? ਖੁਸ਼ੀਆਂ ਮਨਾਉਣਾ। ਈਦ ਦਾ ਚੰਦ ਹੋਣਾ, ਬਹੁਤ ਦੇਰ ਬਾਅਦ ਮਿਲਣਾ। ਕਾਵਾਂ ਰੌਲੀ ਪਾਉਣਾ, ਬਹੁਤ ਸ਼ੋਰ ਕਰਨਾ। ਕਈ ਵਾਰ ਸਕੂਲ ਦੇ ਵਿੱਚ ਅਧਿਆਪਕ ਕੀ ਕਹਿੰਦੇ ਹੁੰਦੇ ਆ ਵੀ ਮੈਂ ਕਲਾਸ ਚੋਂ ਦੋ ਮਿੰਟ ਬਾਹਰ ਗਈ ਹਾਂ ਤੇ ਤੁਸੀਂ ਕੀ ਕੀਤਾ? ਕਾਵਾਂ ਰੌਲੀ ਪਾਉਣੀ ਸ਼ੁਰੂ ਕਰ ਦਿੱਤੀ। It means ਬਹੁਤ ਸ਼ੋਰ ਕਰਨਾ। ਹਾਂਜੀ ਬੱਚੇ, ਦੇਖੋ ਇੱਧਰ ਮੁਹਾਵਰੇ ਆ ਤੇ ਇੱਧਰ ਉਹਨਾਂ ਦੇ ਅਰਥ ਨੇ। ਆਪਾਂ ਕਰਦੇ ਹਾਂ ਜੀ। ਉੱਲੂ ਬਣਾਉਣਾ, ਮੂਰਖ ਬਣਾਉਣਾ। ਉੱਨੀ ਇੱਕੀ ਦਾ ਫਰਕ ਹੋਣਾ, ਬਹੁਤ ਥੋੜ੍ਹਾ ਫਰਕ ਹੋਣਾ। ਅੱਗ ਦੇ ਭਾਅ ਹੋਣਾ, ਬਹੁਤ ਮਹਿੰਗਾ ਹੋਣਾ। ਅੱਗ ਵਰਨੀ, ਬਹੁਤ ਗਰਮੀ ਹੋਣਾ। ਦੇਖੋ ਜੀ, ਐਤਕੀ ਬਹੁਤ ਗਰਮੀ ਪੈ ਰਹੀ ਹੈ। ਅੱਗੇ ਦੇਖੋ ਜੀ, ਅੱਗ ਲਾਉਣਾ, ਝਗੜਾ ਕਰਵਾ ਦੇਣਾ। ਇੱਕ ਮੁੱਠ ਹੋਣਾ, ਏਕਤਾ ਹੋਣੀ। ਇੱਕ ਦੀਆਂ ਚਾਰ ਸੁਣਾਉਣਾ, ਬਹੁਤ ਬੋਲਣਾ। ਇੱਟ ਕੁੱਤੇ ਦਾ ਵੈਰ, ਸੁਭਾਵਿਕ ਵੈਰ। ਸਾਹ ਸੁੱਕ ਜਾਣਾ, ਡਰ ਜਾਣਾ। ਹਾਂਜੀ, ਅੱਗੇ ਸਾਹ ਵਿੱਚ ਸਾਹ ਆਉਣਾ, ਤਸੱਲੀ ਹੋਣੀ। ਸਿਰੇ ਚੜਾਉਣਾ, ਵਿਗਾੜ ਦੇਣਾ। ਕੰਨ ਭਰਨਾ, ਚੁਗਲੀ ਕਰਨਾ। ਕੰਨ ਨਾ ਧਰਨਾ, ਧਿਆਨ ਨਾ ਦੇਣਾ। ਹਰਨ ਹੋ ਜਾਣਾ, ਭੱਜ ਜਾਣਾ। ਅੱਜ ਦੇਖੋ, ਮੰਨ ਕੇ ਚਲੋ ਜੇ ਆਪਾਂ ਕੋਈ ਵੀ ਗੱਲ ਮੁਹਾਵਰਿਆਂ ਦੇ ਰਾਹੀਂ ਕਿਹਾ ਜਾ ਕਹੀ ਜਾਵੇ ਤਾਂ ਬਹੁਤ ਛੇਤੀ ਵਧੀਆ ਸਮਝ ਆਉਂਦੀ ਆ। ਦੇਖੋ ਜੀ ਅੱਗੇ, ਅੱਜ ਕੱਲ੍ਹ ਕਰਨਾ, ਟਾਲ ਮਟੋਲ ਕਰਨਾ। ਇੱਟ ਨਾਲ ਇੱਟ ਵਜਾਉਣੀ, ਤਬਾਹੀ ਕਰਨੀ। ਬਾਂਹ ਫੜਨੀ, ਸਹਾਰਾ ਦੇਣਾ। ਬਾਂਹ ਭੱਜਣੀ, ਆਸਰਾ ਖਤਮ ਹੋਣਾ। ਲੱਕ ਬੰਨਣਾ, ਤਿਆਰੀ ਕਰਨਾ। ਲਹੂ ਪੀਣਾ, ਬਹੁਤ ਤੰਗ ਕਰਨਾ। ਜਿਵੇਂ ਆਪਾਂ ਕਹਿੰਦੇ ਵੀ ਉਹਨੇ ਤਾਂ ਮੇਰਾ ਲਹੂ ਪੀਤਾ ਪਿਆ, it means ਉਹ ਬਹੁਤ ਕੋਈ ਤੰਗ ਕਰ ਰਿਹਾ। ਲਹੂ ਪਸੀਨਾ ਇੱਕ ਕਰਨਾ, ਬਹੁਤ ਮਿਹਨਤ ਕਰਨੀ। ਜਿਵੇਂ ਆਪਾਂ ਕਹਿੰਦੇ ਵੀ ਕੋਈ ਵੀ ਪੀਸੀਐਸ ਦਾ ਐਗਜ਼ਾਮ ਦੇਣਾ ਤੇ ਉਹਦੇ ਲਈ ਆਪਾਂ ਨੂੰ ਲਹੂ ਪਸੀਨਾ ਇੱਕ ਕਰਨਾ ਪਊ। ਹੱਥ ਵਟਾਉਣਾ, ਮਦਦ ਕਰਨੀ। ਹਮੇਸ਼ਾ ਆਪਾਂ ਕਹਿੰਦੇ ਪਿਤਾ ਜਾਂ ਮਾਤਾ ਦੇ ਕੰਮ 'ਚ ਬੱਚਿਆਂ ਨੂੰ ਹੱਥ ਵਟਾਉਣਾ ਚਾਹੀਦਾ, ਠੀਕ ਹੈ ਜੀ, ਮਦਦ ਕਰਨੀ ਚਾਹੀਦੀ ਹੈ। ਲੱਤ ਅਡਾਉਣੀ, ਦਖਲ ਦੇਣਾ। ਸਾਹ ਸੱਤ ਨਾ ਰਹਿਣਾ, ਬਹੁਤ ਕਮਜ਼ੋਰ ਹੋਣਾ। ਦਿਲ ਹਾਰਨਾ, ਹਿੰਮਤ ਹਾਰ ਜਾਣਾ। ਹੱਥ ਪੈਰ ਮਾਰਨੇ, ਯਤਨ ਕਰਨੇ। ਹਾਂਜੀ, ਮੁਹਾਵਰਿਆਂ ਦੀ ਮੁਹਾਵਰਿਆਂ ਦੀ ਦੇਖੋ ਜੀ ਵਾਕਾਂ ਵਿੱਚ ਵਰਤੋਂ ਕਿਵੇਂ ਹੁੰਦੀ ਹੈ। ਫਸਟ ਮੁਹਾਵਰਾ ਕੀ ਹੈ ਜੀ? ਜਾਨ ਤਲੀ ਤੇ ਧਰਨਾ, ਠੀਕ ਹੈ ਜੀ।
ਜਾਨ ਤਲੀ ਤੇ ਧਰਨਾ, ਅਰਥ ਕੀ ਹੈ ਜੀ? ਮੌਤ ਦੀ ਪਰਵਾਹ ਨਾ ਕਰਨੀ। ਦੇਖੋ ਜੀ, ਵਾਕ ਕੀ ਹੈ ਜੀ? ਦੇਸ਼ ਭਗਤ ਜਾਨ ਤਲੀ ਤੇ ਧਰ ਕੇ ਦੇਸ਼ ਦੀ ਸੇਵਾ ਕਰਦੇ ਹਨ। ਠੀਕ ਹੈ ਜੀ। ਮੌਤ ਦੀ ਪਰਵਾਹ ਨਾ ਕਰਨੀ, ਜਾਨ ਤਲੀ ਤੇ ਧਰਨਾ, ਦੇਖੋ ਮੁਹਾਵਰਾ, ਉਹਦਾ ਅਰਥ ਕੀ ਹੈ? ਮੌਤ ਦੀ ਪਰਵਾਹ ਨਾ ਕਰਨੀ। ਵਾਕ: ਦੇਸ਼ ਭਗਤ ਜਾਨ ਤਲੀ ਤੇ ਧਰ ਕੇ ਦੇਸ਼ ਦੀ ਸੇਵਾ ਕਰਦੇ ਹਨ। ਹਾਂਜੀ, ਦੂਜਾ ਮੁਹਾਵਰਾ ਕੀ ਹੈ ਜੀ? ਚਾਦਰ ਵੇਖ ਕੇ ਪੈਰ ਪਸਾਰਨੇ। ਹਮੇਸ਼ਾ ਦੇਖੋ, ਆਪਣੇ ਬਜ਼ੁਰਗ ਵੀ ਕਹਿੰਦੇ ਹੁੰਦੇ ਸੀ, ਆਪਾਂ ਕਹਿੰਦੇ ਹੁੰਦੇ ਨੇ ਵੀ ਆਪਾਂ ਨੂੰ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ। It means ਜਿੰਨੀ ਆਪਣੀ ਆਮਦਨ ਆ ਅਨੁਸਾਰ ਖਰਚ ਕਰਨਾ। ਸਿਆਣੇ ਲੋਕ ਹਮੇਸ਼ਾ ਚਾਦਰ ਵੇਖ ਕੇ ਪੈਰ ਪਸਾਰਦੇ ਹਨ। ਬੱਚੇ, ਦੇਖੋ ਧਿਆਨ ਨਾਲ, ਪਹਿਲਾਂ ਮੁਹਾਵਰੇ ਨੂੰ ਦੇਖਣਾ, ਫਿਰ ਉਹਦਾ ਅਰਥ ਦੇਖਣਾਗਾ ਤੇ ਫਿਰ ਵਾਕ ਬਣਾਉਣ ਲੱਗੇ ਤੁਸੀਂ ਇਹ ਚੀਜ਼ ਨੋਟ ਕਰਨੀ ਹੈ ਵੀ ਜਿਹੜਾ ਮੁਹਾਵਰਾ, ਦੇਖੋ, ਜਾਨ ਤਲੀ ਤੇ ਧਰਨਾ, ਉਹ ਵਿੱਚ ਲਾਈਨ ਆਵੇ ਜੀ। ਮੁਹਾਵਰੇ ਨੂੰ ਬਣਾਉਂਦੇ ਸਮੇਂ ਜਦੋਂ ਆਪਾਂ ਵਾਕ ਬਣਾਵਾਂਗੇ ਤਾਂ ਉਹ ਹਿੰਟ ਵਿੱਚ ਆਉਣਾ ਚਾਹੀਦਾ ਜੀ। ਅੱਗੇ ਦੇਖੋ ਜੀ, ਸਾਹ ਵਿੱਚ ਸਾਹ ਆਉਣਾ, ਤਸੱਲੀ ਹੋਣੀ। ਮਾਪੇ ਜਦੋਂ ਬੱਚਿਆਂ ਨੂੰ ਠੀਕ ਠਾਕ ਵੇਖਦੇ ਹਨ ਤਾਂ ਉਹਨਾਂ ਦੇ ਸਾਹ ਵਿੱਚ ਸਾਹ ਆ ਜਾਂਦਾ ਹੈ। ਗੁੱਡੀ ਚੜ੍ਹਨੀ, ਮਸ਼ਹੂਰੀ ਹੋਣਾ। ਵਾਕ ਕੀ ਹੈ ਜੀ ਇਹਦਾ? ਮਿਹਨਤ ਕਰਨ ਵਾਲਿਆਂ ਦੀ ਗੁੱਡੀ ਚੜ੍ਹਦੀ ਹੈ। ਅੱਗੇ ਬੱਚੇ ਦੇਖੋ, ਮੱਖੀ ਉੱਤੇ ਮੱਖੀ ਮਾਰਨੀ, ਮਤਲਬ ਕਿ ਨਕਲ ਕਰਨਾ ਕਿਸੇ ਦੀ। ਆਲਸੀ ਲੋਕਾਂ ਨੂੰ ਮੱਖੀ ਉੱਤੇ ਮੱਖੀ ਮਾਰਨ ਦੀ ਆਦਤ ਹੁੰਦੀ ਹੈ। ਹਾਂਜੀ, ਅੱਗੇ ਦੇਖੋ ਜੀ, ਹਵਾਈ ਕਿਲੇ ਬਣਾਉਣਾ, ਵੀ ਜ਼ੁਬਾਨੀ ਕੰਮ ਕਰਨੇ, ਵੀ ਮੈਂ ਆਹ ਕਰ ਦੂੰ, ਉਹ ਕਰ ਦੂੰ। ਇਹ ਕੀ ਹੈ? ਹਵਾਈ ਕਿਲੇ ਬਣਾਉਣਾ। ਵਾਕ ਕੀ ਹੈ ਜੀ ਇਹਦਾ? ਹਵਾਈ ਕਿਲੇ ਬਣਾਉਣਾ। ਹਵਾਈ ਕਿਲੇ ਬਣਾਉਣ ਨਾਲ ਕੁਝ ਨਹੀਂ ਹੁੰਦਾ, ਸੁਪਨੇ ਪੂਰੇ ਕਰਨ ਲਈ ਮਿਹਨਤ ਕਰੋ। ਬੱਚਿਓ, ਇਹ ਆਪਣੇ ਤੇ ਢੁਕਵਾਂ। ਦੇਖੋ ਜੀ, ਆਪਾਂ ਜ਼ੁਬਾਨੀ ਕੰਮ ਨਹੀਂ ਕਰਨੇ, ਹਵਾਈ ਕਿਲੇ ਨਹੀਂ ਬਣਾਉਣੇ, ਆਪਾਂ ਮਿਹਨਤ ਕਰਕੇ ਕੁਝ ਬਣਨਾ ਜ਼ਿੰਦਗੀ 'ਚ। ਬਾਲ ਬਾਲ ਬਚਣਾ, ਵੀ ਕੋਈ ਨੁਕਸਾਨ ਨਾ ਹੋਣਾ। ਵਾਕ: ਬੱਚਾ ਬੱਚਾ ਛੱਤ ਤੋਂ ਡਿੱਗਣ ਦੇ ਬਾਵਜੂਦ ਬਾਲ ਬਾਲ ਬਚ ਗਿਆ। ਵਾਹਿਗੁਰੂ। ਹਾਂਜੀ, ਆਈ ਚਲਾਈ ਕਰਨਾ, ਜੋ ਕਮਾਉਣਾ ਉਹੀ ਖਰਚ ਕਰਨਾ। ਅਰਥ: ਜੋ ਕਮਾਉਣਾ ਖਰਚ ਹੋ ਜਾਣਾ। ਬੱਚੇ ਦੇਖੋ ਵਾਕ, ਨੌਕਰੀ ਪੇਸ਼ਾ ਲੋਕਾਂ ਦੀ ਮਸਾਂ ਹੀ ਆਈ ਚਲਾਈ ਹੁੰਦੀ ਹੈ। ਠੀਕ ਹੈ ਬੱਚਿਓ, ਅੱਗੇ ਨੌ ਦੋ ਗਿਆਰਾਂ ਹੋਣਾ, ਭੱਜ ਜਾਣਾ। ਇਹ ਦੇਖੋ, ਅੱਗੇ ਦਾ ਵਾਕ ਕੀ ਬਣਾਵਾਂਗੇ? ਦੇਖੋ, ਨੌ ਦੋ ਗਿਆਰਾਂ ਵਿੱਚ ਆਊਗਾ। ਪੁਲਿਸ ਨੂੰ ਵੇਖਦੇ ਹੀ ਚੋਰ ਨੌ ਦੋ ਗਿਆਰਾਂ ਹੋ ਗਿਆ, ਵੀ ਭੱਜ ਗਿਆ। ਅੱਗੇ ਹੈ ਜੀ ਕੰਨ ਖਾਣੇ। ਅਰਥ: ਬਹੁਤ ਰੌਲਾ ਪਾਉਣਾ। ਵਾਕ: ਛੋਟੇ ਬੱਚੇ ਤਾਂ ਕੰਨ ਹੀ ਖਾ ਜਾਂਦੇ ਹਨ। ਠੀਕ ਹੈ ਜੀ ਬੇਟੇ, ਬਹੁਤ ਵਧੀਆ ਗੱਲ ਆ। ਜੇ ਬੱਚੇ ਰੌਲਾ ਪਾਉਣਗੇ, ਠੀਕ ਹੈ, ਤਾਂ ਉਹਨਾਂ ਨੂੰ ਸਮਝਾਇਆ ਜਾਊਗਾ, ਜ਼ਰੂਰੀ ਵੀ ਹੈ ਜੀ। ਜੇ ਤੁਸੀਂ ਸਾਨੂੰ ਸਵਾਲ ਪੁੱਛੋਗੇ ਤਾਂ ਅਸੀਂ ਤੁਹਾਨੂੰ ਹੋਰ ਵਧੀਆ ਢੰਗ ਨਾਲ ਪੜ੍ਹਾਵਾਂਗੇ। ਧੰਨਵਾਦ ਬੱਚਿਓ। ਅੱਜ ਦਾ ਦੇਖੋ ਆਪਣਾ ਟੌਪਿਕ ਕੀ ਸੀ? ਮੁਹਾਵਰੇ। ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ। ਠੀਕ ਹੈ ਬੱਚਿਓ, ਮਿਲਦੇ ਹਾਂ ਆਪਾਂ ਕੱਲ੍ਹ ਦੀ ਲਾਈਵ ਵਿੱਚ। ਧੰਨਵਾਦ ਬੱਚਿਓ।